ਪੁੱਤ ਜੰਮਲ ਕਹਿੰਦਾ ਹੈਗਾ ਮਰਾ ਨਾ ਤਨੇ ਯਾਰੇ ਲੱਗਦੇ ਪੀ ਗਿਆ ਆ ਲੱਗਦੇ ਨੀ ਯਾਰੇ ਨੱਤ ਪੀ ਗਏ।
ਆ ਪਤੰਦਰ ਪਿਆ। ਉਹ ਕਾਹਦੇ ਨਜ਼ਾਰੇ ਲਈ ਜਾਂਦਾ ਯਾਰ?
ਯਾਰੇ ਦਾਰੂ ਪੀ ਕੇ ਲੱਗਦਾ ਸੁਬਹ ਆਏ ਜੇ ਬਿਨਾਂ ਗੱਲਾਂ ਦਲੇਰਾ।
ਓ ਯਾਰ ਆ ਚੱਲੀਏ, ਤੈਨੂੰ ਮੈਂ ਘਰੇ ਛੱਡ ਕੇ ਆਵਾਂ, ਆਖੇ ਲੱਗ।
ਛੱਡ ਕੇ ਆਏਗਾ ਤੂੰ ਇਹ ਅੱਗੇ ਤੂੰ ਛੱਡ ਕੇ ਆਉਣਾ ਮੈਨੂੰ।
ਓਏ ਨਹੀਂ ਯਾਰ, ਆਖੇ ਲੱਗੀ ਦਾ ਨਾ। ਆ ਜਾ ਚੱਲ ਯਾਰ, ਆਖੇ ਲੱਗ ਜਾ ਯਾਰ।
ਛੱਡਿਆ ਬਾਈ, ਇੱਥੇ ਕੇ ਛੱਡਿਆ ਮੈਨੂੰ ਇੱਥੇ।
ਬਈ ਬੋਹੜ ਦੀ ਛਾਂ ਬੜੀ ਠੰਡੀ ਹੈ।
ਉਹ ਕਿਸੇ ਸਿਆਣੇ ਨੇ ਆਖਿਆ, ਛਾਂ ਠੰਡੜੀ ਸਰਦ ਸਰੂਰ ਦਿੰਦੇ, ਪਿੱਪਲ ਨਿੰਮ ਸਰੀ ਤੇ ਬੋਹੜ ਚਾਰੇ।
ਬੋਲ ਚਾਰੇ
ਪਿੱਪਲ, ਨਿੰਮ, ਸਰੀ ਤੇ ਬੋਹੜ, ਚਾਰੇ ਦਰਖਤਾਂ ਦੀ ਛਾਂ ਬਹੁਤ ਠੰਡੀ ਹੁੰਦੀ ਆ।
ਬੋਲ ਚਾਰੇ, ਵਾਹ, ਠੰਡੀ ਆ। ਹਾਂ
ਲੱਖ ਰੁਪਈਏ ਦੀ ਗੱਲ ਆ ਬਰਾੜਾ ਤੇਰੀ।
ਹੋਰ ਸੁਣਾ ਢਿੱਲੋਂ ਸਾਹਿਬ, ਕਿੱਧਰੋਂ ਆਇਆ?
ਠੀਕ ਆ ਜੀ। ਆਉਣਾ ਕਿੱਥੋਂ ਆ? ਉਹ ਸੁੱਖਾ ਸ਼ਰਾਬ ਪੀ ਕੇ ਨਾ ਰੱਜ ਕੇ ਤੇ ਲਿਟੀ ਜਾਂਦਾ ਸੀਗਾ।
ਤੇਰਾ ਭਲਾ।
ਇੱਥੋਂ ਮਸਾਂ ਭਰਾਵਾ ਜੱਫਾ ਭਰ ਕੇ ਤੇ ਛੱਡ ਕੇ ਆਇਆ ਘਰੇ। ਉੱਤੇ ਥੁੱਕੇ, ਬੁਰਾ ਹਾਲ, ਲੱਤਾਂ ਲਾਵੇ ਨਾ।
ਓਹੋ ਹੋ।
ਬੂਹੇ ਤੱਕ ਮਸਾਂ ਧੂ ਘੜੀਸ ਕੇ ਲੈ ਕੇ ਗਿਆ ਉਹਨੂੰ ਮੈਂ।
ਬਈ ਇਹਦਾ ਨਿੱਤ ਦਾ ਇਹੀ ਕੰਮ ਆ। ਉਹ ਜੇ ਤਾਂ ਬੰਦਾ ਹਿਸਾਬ ਨਾਲ ਪੀਵੇ ਤਾਂ ਦਾਰੂ ਆ।
ਹੂੰ
ਜਿਵੇਂ ਕਿਸੇ ਸਿਆਣੇ ਨੇ ਆਖਿਆ, ਪਹਿਲਾ ਪੈਗ ਪੀ ਕੇ ਬੁਲਬੁਲ, ਦੂਜਾ ਪੈਗ ਪੀ ਕੇ ਤੋਤਾ, ਤੀਜਾ ਪੈਗ ਪੀ ਕੇ ਹਾਥੀ ਤੇ ਚੌਥਾ ਪੈਗ ਪੀ ਕੇ ਖੋਤਾ।
ਹੂੰ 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 ਹੂੰ
ਇਹ ਤਾਂ ਫਿਰ ਖੋਤੇ ਵਾਂਗੂ ਧਰਤੀ ਤੇ ਲਿਟਦਾ ਸੀ, ਇਹਦਾ ਚੌਥਾ ਪੈਗ ਲੱਗਾ ਹੋਊਗਾ।
ਹੂੰ ਹੂੰ
ਬਈ ਵੇਖ ਲਓ ਸ਼ਰਾਬ ਕੀ ਚੀਜ਼ ਬਣਾਈ ਆ।
ਹਾਂ
ਜਦੋਂ ਬੰਦਾ ਲੈਂਦਾ ਪੀ, ਫਿਰ ਇਹਦੀ ਜ਼ਬਾਨ ਤੋਤੇ ਵਾਂਗੂ ਚਰ ਚਰ ਚੱਲਦੀ ਆ।
ਹਾਂ।
ਗੱਲ ਸਹੀ ਆ। ਉਹ ਸ਼ਰਾਬ ਤਾਂ ਨਾਮਰਾਦ ਕਈਆਂ ਨੂੰ ਬਿਨਾਂ ਪੀਤੇ ਚੜ ਜਾਂਦੀ ਆ।
ਭਾਈ ਪੀਤਿਆਂ ਸ਼ਰਾਬ ਤਾਂ ਵੇਖੀ ਚੜ੍ਹਦੀ, ਬਿਨਾਂ ਪੀਤਿਆਂ ਚੜ੍ਹਦੀ ਤਾਂ ਨਹੀਂ ਵੇਖੀ। ਇਹ ਤਾਂ ਹੈਰਾਨੀ ਜੀ ਦੀ ਗੱਲ ਹੋਈ।
ਇਹ ਵੀ ਦੱਸਦਾ ਮੈਂ ਤੈਨੂੰ, ਸ਼ਰਾਬ ਪੀਣ ਵਾਲਿਆਂ ਦੇ ਸਾਹਮਣੇ ਜਦੋਂ ਟੇਬਲ ਤੇ ਬੋਤਲ ਆਉਂਦੀ ਆ ਨਾ, ਤੇ ਹਜੇ ਢੱਕਣ ਖੁੱਲਿਆ ਨਹੀਂ ਹੁੰਦਾ, ਉਹਨਾਂ ਦੇ ਕੀੜੀਆਂ ਹੀ ਆ ਪਹਿਲਾਂ ਹੀ ਅੰਦਰ ਲੜਦੀਆਂ ਸ਼ੁਰੂ ਹੋ ਜਾਂਦੀਆਂ। ਉਹ ਗੱਲਾਂ ਪਤਾ ਕੀ ਕਰਦੀ ਆ? ਦਿਲ ਦਬਾਦਲਾ ਜਿਹਾ ਹੋ ਜਾਂਦਾ। ਹੋਰ ਸੁਣਾ ਕੀ ਹਾਲ ਚਾਲ ਆ, ਮੋਟਰ ਦਾ ਪਾਣੀ ਕਿਵੇਂ ਆ, ਜਵਾਕ ਜੱਲੇ ਕਿੰਨਵੀਂ ਚ ਪੜ੍ਹਦੇ ਆ, ਲਿਆਓ ਫਿਰ ਕੌਲੀ ਕੁਲੀ ਗੰਢਾ ਗੁੰਡਾ। ਜਾਣੀ ਉਹਨਾਂ ਨੂੰ ਐਂ ਲੱਗੂਗਾ ਵੀ ਹੁਣ ਰੰਗ ਲੱਗਣਗੇ। ਬਿਨਾਂ ਪੀਤੇ ਚੜ ਜਾਂਦੀ ਹੈ ਨਾਮਰਾਦ।
ਬਈ ਇਹ ਸ਼ਰਾਬ ਚੰਦਰੀ ਨੇ ਕਈਆਂ ਦੇ ਘਰਾਂ ਦੇ ਘਰ ਬਰਬਾਦ ਕਰਤੇ।
ਬਈ ਸ਼ਰਾਬ ਦੀ ਲਤ ਇੰਨੀ ਭੈੜੀ ਆ, ਕਈ ਸਾਰੀ ਸਾਰੀ ਦਿਹਾੜੀ ਲੇਬਰ ਦਾ ਕੰਮ ਕਰਕੇ ਹੱਥ ਨੂੰ ਜਿਹੜੇ ਪੈਸੇ ਬਣਦੇ ਉਹਦੀ ਸ਼ਰਾਬ ਪੀ ਜਾਂਦੇ ਆ। ਪੈਸੇ ਦੀ ਬਰਬਾਦੀ, ਨਾ ਧੀ ਦੇ ਕੰਮ ਨਾ ਪੁੱਤ ਦੇ ਕੰਮ।
ਓਏ ਸ਼ਰਾਬ ਨਾਲ ਰੱਜ ਕੇ ਨਾਲੀਆਂ 'ਚ ਡਿੱਗ ਪੈਂਦੇ ਨੇ, ਉੱਤੋਂ ਕੁੱਤੇ ਮੂੰਹ ਚੱਟੀ ਜਾਂਦੇ ਨੇ। ਇਹਦੇ ਨਾਲੋਂ ਤਾਂ ਵੀ ਐਸੇ ਗੋਲੀਆਂ ਚੰਗੀਆਂ ਨੇ।
ਅੱਛਾ।
ਬਈ ਸ਼ਰਾਬ ਦੀ ਬੋਤਲ ਤੇ ਲਿਖਿਆ ਹੁੰਦਾ ਸਿਹਤ ਲਈ ਹਾਨੀਕਾਰਕ ਆ, ਤੇ ਲੋਕ ਫੇਰ ਨਹੀਂ ਹਟਦੇ।
ਹੂੰ
ਓਏ ਸ਼ਰਾਬ ਤਾਂ ਬੰਦੇ ਨੂੰ ਸਮਝਾਉਂਦੀ ਆ, ਵੇ ਨਾ ਪੀ, ਵੇ ਨਾ ਪੀ।
ਹੂੰ
ਟਹਿਲ ਸਿੰਘ ਖਰੋੜ ਨੇ ਇਉਂ ਲਿਖਿਆ।
ਓ ਬੋਤਲ ਚੋਂ ਸ਼ਰਾਬ ਬੋਲਦੀ, ਪੀਣ ਵਾਲਿਆ ਸੁਣ ਲੈ ਵੇ, ਚੰਗੀ ਤਰ੍ਹਾਂ ਪਛਾਣ ਲਈ ਤੂੰ ਜੋ ਮੇਰੇ ਅਵਗੁਣ ਲੈ। ਹੋ ਨਾ ਮੈਨੂੰ ਆਪਣੇ ਘਰ ਦੇ ਵਿੱਚ ਲਿਜਾਵੀਂ ਵੇ, ਮੈਂ ਕਰ ਦੂੰ ਬਰਬਾਦ, ਹੱਥ ਨਾ ਲਾਵੀਂ ਵੇ, ਮੈਂ ਦੁਸ਼ਮਣ ਹਾਂ ਤੇਰੀ।
ਓ ਮੈਨੂੰ ਲੋਕ ਸ਼ਰਾਬ ਆਖਦੇ, ਰੰਗ ਵੇਖ ਕੇ ਮੇਰਾ। ਜਿਹੜੇ ਘਰ ਵਿੱਚ ਮੈਂ ਵੜ ਜਾਵਾਂ, ਖਤਮ ਬਣਾਵਾਂ ਡੇਰਾ। ਨਾ ਜਾਣ ਬੁੱਝ ਕੇ ਗਲੇ ਸਿਆਪਾ ਪਾਵੀਂ ਵੇ, ਮੈਂ ਕਰ ਦੂੰ ਬਰਬਾਦ, ਹੱਥ ਨਾ ਲਾਵੀਂ ਵੇ, ਮੈਂ ਦੁਸ਼ਮਣ ਹਾਂ ਤੇਰੀ।
ਓ ਮੈਨੂੰ ਪੀਣੇ ਵਾਲੇ ਡਿੱਗਦੇ ਵਿੱਚ ਨਾਲੀਆਂ ਪੁੱਠੇ, ਹੋ ਆ ਕੇ ਫੇਰ ਆਵਾਰਾ ਕੁੱਤੇ ਮੂੰਹ ਕਰ ਜਾਂਦੇ ਜੂਠੇ। ਨਾ ਇੱਜ਼ਤ ਆਪਣੀ ਰੇਤੇ ਵਿੱਚ ਮਲਾਵੀਂ ਵੇ, ਮੈਂ ਕਰ ਦੂੰ ਬਰਬਾਦ, ਹੱਥ ਨਾ ਲਾਵੀਂ ਵੇ, ਮੈਂ ਦੁਸ਼ਮਣ ਹਾਂ ਤੇਰੀ।
ਓ ਨਾ ਘਰ ਦੇ ਵਿੱਚ ਪੈਸਾ ਛੱਡਾਂ, ਨਾ ਘਰ ਦੇ ਵਿੱਚ ਦਾਣੇ। ਰੋਟੀ ਦੇ ਲਈ ਰਹਿਣ ਵਿਲਕਦੇ ਘਰ ਦੇ ਵਿੱਚ ਨਿਆਣੇ। ਨਾ ਜਿੰਦ ਟੱਬਰ ਦੀ ਫਾਹੇ ਤੇ ਲਟਕਾਵੀਂ ਵੇ, ਮੈਂ ਕਰ ਦੂੰ ਬਰਬਾਦ, ਹੱਥ ਨਾ ਲਾਵੀਂ ਵੇ, ਮੈਂ ਦੁਸ਼ਮਣ ਹਾਂ ਤੇਰੀ।
ਓ ਮਾਰਨ ਵਾਲੇ ਟਹਿਲ ਲਖਾਰੀ ਵੇਖ ਲਈ ਅਜਮਾ ਕੇ, ਮੁੜ ਕੇ ਕਹਿੰਦਾ ਹੱਥ ਨਾ ਲਾਵਾਂ, ਬਹਿ ਗਿਆ ਕਸਮਾਂ ਖਾ ਕੇ। ਮਾਰਨ ਵਾਲੇ ਟਹਿਲ ਲਖਾਰੀ ਵੇਖ ਲਈ ਅਜਮਾ ਕੇ, ਹੋ ਮੁੜ ਕੇ ਕਹਿੰਦਾ ਹੱਥ ਨਾ ਲਾਵਾਂ, ਬਹਿ ਗਿਆ ਕਸਮਾਂ ਖਾ ਕੇ। ਇਹ ਗੱਲ ਮੇਰੀ ਨੂੰ ਘਰ ਘਰ ਵਿੱਚ ਪਹੁੰਚਾਵੀਂ ਵੇ, ਮੈਂ ਕਰ ਦੂੰ ਬਰਬਾਦ, ਹੱਥ ਨਾ ਲਾਵੀਂ ਵੇ, ਮੈਂ ਦੁਸ਼ਮਣ ਹਾਂ ਤੇਰੀ।
ਓ ਭੱਚੂ ਤੇ ਇਕਬਾਲ ਕਵੀਛਰ ਵੜਨ ਨਾ ਮੈਨੂੰ ਦਿੰਦੇ, ਕਹਿੰਦੇ ਸਾਡੇ ਘਰ ਨਾ ਵੜ ਜੀਂ, ਲਾ ਕੇ ਰੱਖਦੇ ਜਿੰਦੇ। ਓ ਪੰਮਿਆ ਆਖੇ ਲੱਗ ਜਾ, ਤੂੰ ਛੱਡ ਜਾਵੀਂ ਵੇ, ਮੈਂ ਕਰ ਦੂੰ ਬਰਬਾਦ, ਹੱਥ ਨਾ ਲਾਵੀਂ ਵੇ।
ਮੈਂ ਦੁਸ਼ਮਣ ਹਾਂ ਤੇਰੀ, ਹੋ ਮੈਂ ਦੁਸ਼ਮਣ ਹਾਂ ਤੇਰੀ, ਤੂੰ ਬਚ ਜਾਵੀਂ ਵੇ, ਮੈਂ ਕਰ ਦੂੰ ਬਰਬਾਦ, ਹੱਥ ਨਾ ਲਾਵੀਂ ਵੇ,
ਮੈਂ ਦੁਸ਼ਮਣ ਹਾਂ ਤੇਰੀ।